ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਧਮਕੀਆਂ ਤੇ ਲੁੱਟਮਾਰ ਦੇ ਮਾਮਲਿਆਂ ਨੂੰ ਰੋਕਣ ਦੇ ਲਈ ਸ਼ਹਿਰ ਨੇ ਹੁਣ ਇੱਕ ਵੱਡਾ ਕਦਮ ਚੁੱਕਿਆ ਹੈ। ਸਰੀ ਦੀ ਮੇਅਰ ਬ੍ਰੈਂਡਾ ਲੌਕ ਅਤੇ ਪੁਲਿਸ ਚੀਫ ਨੌਰਮ ਲਿਪਿੰਸਕੀ ਨੇ ਐਲਾਨ ਕੀਤਾ ਹੈ ਕਿ ਸ਼ਹਿਰ ਨੇ ਇੱਕ ਦੋ ਲੱਖ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਫੰਡ ਤਿਆਰ ਕੀਤਾ ਹੈ। ਇਹ ਫੰਡ ਉਹਨਾਂ ਲੋਕਾਂ ਨੂੰ ਦਿੱਤਾ ਜਾਵੇਗਾ ਜੋ ਫਿਰੌਤੀਆਂ ਦੇ ਲਈ ਧਮਕੀ ਦੇਣ ਵਾਲਿਆਂ ਅਤੇ ਗੋਲੀਬਾਰੀ ਕਰਨ ਵਾਲਿਆਂ ਨੂੰ ਫੜਾਉਣ ਅਤੇ ਅੱਗੇ ਸਜ਼ਾ ਦਿਵਾਉਣ ਦੇ ਵਿੱਚ ਪੁਲਿਸ ਦੀ ਮਦਦ ਕਰਨਗੇ। ਇਹ ਫੰਡ ਕੈਨੇਡਾ ਦੀ ਪੁਲਿਸ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਇਨਾਮ ਫੰਡ ਹੈ ਅਤੇ ਇਸ ਨੂੰ ਸ਼ਹਿਰ ਦੇ ਬਜਟ ਦੇ ਵਿੱਚ ਰੱਖਿਆ ਗਿਆ ਹੈ। ਮੇਅਰ ਲੌਕ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਕਿ ਅਸੀਂ ਇਹਨਾਂ ਧਮਕੀਆਂ ਨੂੰ ਸ਼ਹਿਰ ਦੇ ਵਿੱਚ ਆਪਣੀਆਂ ਜੜ੍ਹਾਂ ਨਹੀਂ ਜਮਾਉਣ ਦੇਵਾਂਗੇ। ਇਹ ਕਾਫੀ ਡਰਾਉਣੀਆਂ ਅਤੇ ਅਸਵੀਕਾਰਯੋਗ ਨੇ। ਵਸਨੀਕਾਂ ਅਤੇ ਵਪਾਰੀਆਂ ਨੂੰ ਡਰ ਨਹੀਂ ਲੱਗਣਾ ਚਾਹੀਦਾ, ਪਰ ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ। ਉਹਨਾਂ ਨੇ ਕਿਹਾ ਕਿ ਇਹ ਫੰਡ ਇੱਕੋ ਵਿਅਕਤੀ ਨੂੰ ਨਹੀਂ, ਸਗੋਂ ਕਈ ਲੋਕਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਜਿਸ ਦੀ ਜਾਣਕਾਰੀ ਪੁਲਿਸ ਦੇ ਲਈ ਜ਼ਰੂਰੀ ਹੋਵੇਗੀ, ਉਹਨਾਂ ਨੂੰ ਹੀ ਇਸ ਫੰਡ ਦਾ ਪੈਸਾ ਦਿੱਤਾ ਜਾਵੇਗਾ। ਸਰੀ ਪੁਲਿਸ ਨੇ ਵੀ ਦੱਸਿਆ ਕਿ ਹੁਣ ਤੱਕ ਚੁਤਾਲੀ ਧਮਕੀਆਂ ਦੇ ਮਾਮਲਿਆਂ ਦੀ ਤਫਤੀਸ਼ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਈ ਦੇ ਵਿੱਚ ਗੋਲੀਬਾਰੀ ਦੀ ਘਟਨਾਵਾਂ ਵੀ ਸ਼ਾਮਿਲ ਨੇ। ਇਹ ਹਮਲੇ ਵਪਾਰੀਆਂ ਦੇ ਘਰਾਂ, ਉਹਨਾਂ ਦੀਆਂ ਗੱਡੀਆਂ ਅਤੇ ਉਹਨਾਂ ਦੇ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੀਆਂ ਨੇ, ਜੋ ਅਕਸਰ ਸਵੇਰ ਦੇ ਸਮੇਂ ਵਾਪਰਦੀਆਂ ਨੇ। ਪੁਲਿਸ ਦੇ ਮੁਤਾਬਿਕ ਇਹਨਾਂ ਵਿੱਚ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਦਾ ਇਰਾਦਾ ਤਾਂ ਨਹੀਂ ਹੁੰਦਾ, ਪਰ ਇੱਕ ਡਰ ਫੈਲਾਉਣ ਦੀ ਕੋਸ਼ਿਸ਼ ਹੁੰਦੀ ਹੈ। ਇਹ ਮਾਮਲੇ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਸਿਖਰਾਂ ਤੇ ਪਹੁੰਚ ਗਏ ਸਨ। ਮਿਸਾਲ ਦੇ ਵਜੋਂ ਜੁਲਾਈ ਵਿੱਚ ਭਾਰਤੀ ਕਾਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਦੀਆਂ ਖਿੜਕੀਆਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਸੀ, ਜਿਸ ਤੇ ਵੀਡੀਓਜ਼ ਵੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਸਨ। ਇਹ ਧਮਕੀਆਂ ਮੁੱਖ ਤੌਰ ਤੇ ਸਾਊਥ ਏਸ਼ੀਅਨ, ਖਾਸ ਕਰਕੇ ਪੰਜਾਬੀ ਤੇ ਭਾਰਤੀ ਮੂਲ ਦੇ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਂਦੀਆਂ ਨੇ, ਜਿਨ੍ਹਾਂ ਤੋਂ ਅਕਸਰ ਹੀ ਫਿਰੌਤੀ ਦੇ ਪੈਸੇ ਮੰਗੇ ਜਾਂਦੇ ਨੇ। ਪੁਲਿਸ ਦੇ ਮੁਤਾਬਿਕ ਇਹ ਮਾਮਲੇ ਅੰਡਰ ਰਿਪੋਰਟਡ ਰਹਿ ਜਾਂਦੇ ਨੇ, ਯਾਨੀ ਕਿ ਕਈ ਵਾਰ ਵਪਾਰੀ ਅੱਗੇ ਆ ਕੇ ਪੁਲਿਸ ਨੂੰ ਇਸ ਦੇ ਬਾਰੇ ਰਿਪੋਰਟ ਵੀ ਨਹੀਂ ਕਰਦੇ। ਇਹ ਧਮਕੀਆਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਹੋਈਆਂ ਸੀ, ਹੁਣ ਤੱਕ ਬ੍ਰਿਟਿਸ਼ ਕੋਲੰਬੀਆ, ਐਲਬਰਟਾ ਤੇ ਓਨਟਾਰੀਓ ਦੇ ਵਿੱਚ ਫੈਲ ਚੁੱਕੀਆਂ ਨੇ। ਪੁਲਿਸ ਨੇ ਇਹਨਾਂ ਨੂੰ ਭਾਰਤੀ ਗੈਂਗ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਲ ਜੋੜਿਆ ਹੈ, ਜੋ ਕਿ ਭਾਰਤ ਦੇ ਵਿੱਚ ਇਸ ਟਾਈਮ ਸਰਗਰਮ ਹੈ, ਪਰ ਟਰਾਂਜ਼ੀਸ਼ਨਲ ਅਪਰਾਧ ਹੈ। ਮੇਅਰ ਲੌਕ ਦੇ ਮੁਤਾਬਿਕ ਇਹ ਸਮੱਸਿਆ ਸਰੀ ਤੱਕ ਨਹੀਂ, ਬਲਕਿ ਪੂਰੇ ਕੈਨੇਡਾ ਦੇ ਵਿੱਚ ਫੈਲ ਚੁੱਕੀ ਹੈ ਅਤੇ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰਾਂ ਨੂੰ ਆਪਸ 'ਚ ਮਿਲ ਕੇ ਮਦਦ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਸ਼ਹਿਰ ਖੁਦ ਇਹ ਸਾਰਾ ਬੋਝ ਨਹੀਂ ਚੁੱਕ ਸਕਦੇ। ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਕਈ ਮਾਮਲਿਆਂ ਦੇ ਵਿੱਚ ਸਰਚ ਵਾਰੰਟ ਵੀ ਜਾਰੀ ਕੀਤੇ ਨੇ ਤੇ ਸਬੂਤ ਵੀ ਇਕੱਠੇ ਕੀਤੇ ਨੇ, ਪਰ ਜਨਤਾ ਦੀ ਮਦਦ ਤੋਂ ਬਿਨਾਂ ਕਾਮਯਾਬੀ ਨਹੀਂ ਮਿਲ ਸਕਦੀ। ਓਨਟਾਰੀਓ ਤੇ ਐਲਬਰਟਾ ਵਿੱਚ ਵੀ ਅਜਿਹੇ ਅਪਰਾਧ ਵਧੇ ਨੇ, ਜਿੱਥੇ ਪੀਲ ਪੁਲਿਸ ਨੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਆਰਸੀਐਮਪੀ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਨੈਸ਼ਨਲ ਟੀਮ ਬਣਾਈ ਸੀ, ਜੋ ਇਹਨਾਂ ਮਾਮਲਿਆਂ ਦੇ ਵਿੱਚ ਜਾਣਕਾਰੀ ਸਾਂਝੀ ਕਰਦੀ ਸੀ। ਜੂਨ ਦੋ ਹਜ਼ਾਰ ਪੱਚੀ ਦੇ ਵਿੱਚ B C ਸਰਕਾਰ ਨੇ ਕ੍ਰਾਈਮ ਸਟਾਪਰਸ ਦੇ ਲਈ ਇੱਕ ਲੱਖ ਡਾਲਰ ਦਿੱਤੇ ਸਨ, ਤਾਂ ਜੋ ਸੱਠ ਦਿਨਾਂ ਦਾ ਇੱਕ ਅਵੇਅਰਨੈਸ ਕੈਂਪ ਚਲਾਇਆ ਜਾਵੇ। ਇਸ ਦੇ ਨਾਲ ਵਿਕਟਮਸ ਨੂੰ ਰਿਪੋਰਟ ਕਰਨ ਲਈ ਉਤਸ਼ਾਹਿਤ ਕੀਤਾ ਗਿਆ, ਪਰ ਪੁਲਿਸ ਨੇ ਕਿਹਾ ਕਿ ਇਸ ਦੇ ਨਾਲ ਕੋਈ ਖਾਸ ਸਬੂਤ ਜਾਂ ਫਿਰ ਜਾਣਕਾਰੀ ਤਾਂ ਇਕੱਠੀ ਨਹੀਂ ਹੁੰਦੀ, ਪਰ ਨਵਾਂ ਫੰਡ ਇਸ ਨੂੰ ਬਦਲਣ ਦੇ ਲਈ ਜ਼ਰੂਰ ਲਿਆਂਦਾ ਗਿਆ ਹੈ। ਇਨਾਮ ਲੈਣ ਦੇ ਲਈ ਲੋਕ ਨਵੀਂ Surrey extortion tip line number ਤੇ ਰਿਪੋਰਟ ਕਰ ਸਕਦੇ ਨੇ, ਜੋ ਪੰਦਰਾਂ ਸਤੰਬਰ ਨੂੰ ਸ਼ੁਰੂ ਹੋਈ ਹੈ।
ਜਾਣਕਾਰੀ ਬਿਲਕੁਲ ਨਿੱਜੀ ਰੱਖੀ ਜਾਵੇਗੀ ਅਤੇ ਸਿਰਫ ਉਹਨਾਂ ਲੋਕਾਂ ਨੂੰ ਹੀ ਪੈਸੇ ਦਿੱਤੇ ਜਾਣਗੇ ਜੋ ਪੁਲਿਸ ਦੇ ਨਾਲ ਤਾਲਮੇਲ ਕਰਕੇ ਮੁਕੱਦਮੇ ਦੇ ਵਿੱਚ ਗਵਾਹੀ ਦੇਣ ਨੂੰ ਤਿਆਰ ਹੋਣਗੇ। ਚੀਫ ਲਪਿੰਸਕੀ ਦੇ ਮੁਤਾਬਿਕ ਇਹ ਫੰਡ ਕਮਿਊਨਿਟੀ ਦੇ ਵਿੱਚ ਬਹੁਤ ਜ਼ਰੂਰੀ ਮੁੱਦੇ ਨੂੰ ਹੱਲ ਕਰਨ ਦੇ ਲਈ ਇੱਕ ਨਵਾਂ ਹਥਿਆਰ ਸਾਬਿਤ ਹੋ ਸਕਦਾ ਹੈ। ਉਧਰ ਸਰਕਾਰ ਦੇ ਇਸ ਕਦਮ ਨਾਲ ਸਾਊਥ ਏਸ਼ੀਅਨ ਕਮਿਊਨਿਟੀ ਨੇ ਕੁਝ ਰਾਹਤ ਜ਼ਰੂਰ ਮਹਿਸੂਸ ਕੀਤੀ ਹੈ, ਪਰ ਫਿਲਹਾਲ ਉਹ ਚਿੰਤਾ ਦੇ ਵਿੱਚ ਨੇ। ਪੁਲਿਸ ਨੇ ਵਿਕਟਮਸ ਨੂੰ ਸਲਾਹ ਦਿੱਤੀ ਹੈ ਕਿ ਕਦੇ ਵੀ ਧਮਕੀ ਦੇਣ ਵਾਲਿਆਂ ਨੂੰ ਪੈਸੇ ਨਾ ਦਿਵੋ ਅਤੇ ਤੁਰੰਤ ਪੁਲਿਸ ਨੂੰ ਰਿਪੋਰਟ ਕਰੋ। ਸੋ ਉਮੀਦ ਹੈ ਕਿ ਇਹ ਫੰਡ ਨਵੀਂ ਜਾਣਕਾਰੀ ਲਿਆਵੇਗਾ ਅਤੇ ਅਪਰਾਧੀਆਂ ਨੂੰ ਸਜ਼ਾ ਮਿਲੇਗੀ। ਜੇਕਰ ਤੁਹਾਨੂੰ ਕੋਈ ਜਾਣਕਾਰੀ ਹੈ ਤਾਂ ਬਿਨਾਂ ਹਿਚਕਿਚਾਏ ਟਿਪ ਲਾਈਨ ਨੰਬਰ ਤੇ ਸੰਪਰਕ ਕਰੋ।